ਤੁਸੀਂ ਸੁਣ ਰਹੇ ਹੋ ਕਿਤਾਬ ਤੁਹਾਡੇ ਅਵਚੇਤਨ ਮਨ ਦੀ ਸ਼ਕਤੀ, ਲੇਖਕ ਡਾਕਟਰ Joseph Murphy. ਬਾਰ੍ਹਵੇਂ ਭਾਗ ਵਿੱਚ ਸੁਣੋ ਵਿਗਿਆਨਕ ਅਵਚੇਤਨ ਮਨ ਦਾ ਪ੍ਰਯੋਗ ਕਿਵੇਂ ਕਰਦੇ ਹਨ। ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਦੇ ਸਭ ਤੋਂ ਰਚਨਾਤਮਕ ਵਿਗਿਆਨਕ ਅਵਚੇਤਨ ਮਨ ਦੇ ਸੱਚੇ ਮਹੱਤਵ ਨੂੰ ਜਾਣਦੇ ਸਨ। ਐਡੀਸਨ, ਮਾਰਕੋਨੀ, ਆਇਨਸਟਾਈਨ ਤੇ ਕਈ ਹੋਰ ਵਿਗਿਆਨਕਾਂ ਨੇ ਅਵਚੇਤਨ ਮਨ ਦਾ ਪ੍ਰਯੋਗ ਕਰਕੇ ਐਸਾ ਗਿਆਨ ਅਤੇ ਜਾਣਕਾਰੀ ਹਾਸਲ ਕੀਤੀ ਜਿਸ ਨਾਲ ਉਹਨਾਂ ਨੇ ਮਹਾਨ ਉਪਲਬਧੀਆਂ ਪਾਈਆਂ। ਅਵਚੇਤਨ ਮਨ ਦੀ ਸ਼ਕਤੀ ਨੂੰ ਕਰਮ ਵਿੱਚ ਬਦਲਣ ਦੀ ਯੋਗਤਾ ਮਹਾਨ ਵਿਗਿਆਨਕਾਂ ਤੇ ਸ਼ੋਧਕਰਤਾਵਾਂ ਦੀ ਸਫਲਤਾ ਬਹੁਤ ਮਹੱਤਵਪੂਰਨ ਤੇ ਨਿਰਣਾਇਕ ਤੱਥ ਹੈ। ਇਸ ਦਾ ਇੱਕ ਬਹੁਤ ਅਦਭੁਤ ਉਦਾਹਰਣ ਮਸ਼ਹੂਰ ਕੈਮਿਸਟ ਫਰੈਡਰਿਕ ਵਾਨ ਸਟੈਰੋਡੋਨਿਟਸ ਦੇ ਜੀਵਨ ਵਿੱਚ ਦੇਖਿਆ ਜਾ ਸਕਦਾ ਹੈ। ਉਹ ਕਾਫੀ ਸਮੇਂ ਤੋਂ ਬੇਜ਼ੀਨ ਨਾਂ ਦਾ ਹਾਈਡਰੋਕਾਰਬਨ ਦੇ ਰਸਾਇਣਿਕ ਸੂਤਰ ਨੂੰ ਸਮਝਾਉਣ ਦੇ ਲਈ ਜੂਝ ਰਹੇ ਸੀ, ਜਿਸ ਵਿੱਚ ਕਾਰਬਨ ਤੇ ਹਾਈਡਰੋਜਨ ਦੇ ਛੇ-ਛੇ ਪਰਮਾਣੂ ਹੁੰਦੇ ਹਨ। ਇਸ ਸਮੱਸਿਆ ਤੋਂ ਲਗਾਤਾਰ ਪਰੇਸ਼ਾਨ ਹੋ ਰਹੇ ਸਨ। ਉਹਨਾਂ ਦੀ ਤਮਾਮ ਕੋਸ਼ਿਸ਼ਾਂ ਨਾਕਾਮਯਾਬ ਹੋ ਰਹੀਆਂ ਸਨ। ਜਦੋਂ ਉਹ ਇਸ ਗੁੱਥੀ ਨੂੰ ਸੁਲਝਾਉਣ ਵਿੱਚ ਕਾਮਯਾਬ ਨਹੀਂ ਹੋਏ ਤਾਂ ਉਹਨਾਂ ਨੂੰ ਥੱਕ ਕੇ ਮਾਮਲੇ ਨੂੰ ਆਪਣੇ ਅਵਚੇਤਨ ਮਨ ਨੂੰ ਸੌਂਪ ਦਿੱਤਾ। ਇਸ ਦੇ ਕੁਝ ਸਮਾਂ ਬਾਅਦ ਜਦੋਂ ਉਹ ਲੰਡਨ ਦੀ ਬੱਸ ਵਿੱਚ ਚੜ੍ਹਨ ਵਾਲੇ ਸਨ ਤਾਂ ਉਹਨਾਂ ਦੇ ਅਵਚੇਤਨ ਨੇ ਉਹਨਾਂ ਦੇ ਦਿਮਾਗ ਵਿੱਚ ਅਚਨਚੇਤ ਲਿਸ਼ਕ ਪੇਸ਼ ਕੀਤੀ। ਆਪਣੇ ਮਨ ਵਿੱਚ ਸੈਟਰੋਡੋਨਿਜ਼ ਨੇ ਸੱਪ ਦੀ ਛਵੀ ਦੇਖੀ, ਜਿਹੜੀ ਆਪਣੀ ਹੀ ਪੂਛ ਨੂੰ ਕੱਟ ਰਿਹਾ ਸੀ ਤੇ ਗੋਲ-ਮੋਲ ਘੁੰਮ ਰਿਹਾ ਸੀ। ਅਵਚੇਤਨ ਮਨ ਦੇ ਇਸ ਸੁਨੇਹੇ ਤੋਂ ਉਹ ਪ੍ਰੇਰਿਤ ਹੋਏ ਤੇ ਉਹਨਾਂ ਨੇ ਆਪਣੀ ਖੋਜ ਦੀ ਦਿਸ਼ਾ ਬਦਲ ਲਈ। ਛੇਤੀ ਹੀ ਉਹਨਾਂ ਲੰਮੇ ਸਮੇਂ ਤੋਂ ਚਾਹਿਆ ਗਿਆ ਜਵਾਬ ਮਿਲ ਗਿਆ। ਪਰਮਾਣੂਆਂ ਦਾ ਗੋਲਾਕਾਰ ਸੰਯੋਜਨ, ਜਿਸ ਨੂੰ ਬੈਂਜੀਨ ਰਿੰਗ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਕਿਵੇਂ ਇੱਕ ਮਸ਼ਹੂਰ ਵਿਗਿਆਨਕ ਨੇ ਆਪਣੇ ਅਵਿਸ਼ਕਾਰ ਕੀਤੇ। ਨਿਕੋਲਾ ਟੈਸਲਾ ਬਿਜਲੀ ਦੇ ਖੇਤਰ ਵਿੱਚ ਬੜੇ ਪ੍ਰਭਾਵਸ਼ਾਲੀ ਪਥ ਦਰਸ਼ਕ ਸਨ। ਵਿਗਿਆਨ ਮਿਊਜ਼ੀਅਮ ਵਿੱਚ ਰੱਖੀ ਟੈਸਲਾ ਕੋਇਲ ਬੱਚਿਆਂ ਨੂੰ ਹਮੇਸ਼ਾ ਬੜੀ ਪਸੰਦ ਆਉਂਦੀ ਹੈ। ਇਹ ਉਹਨਾਂ ਦਾ ਸਿਰਫ ਇੱਕ ਕਾਰਡ ਹੈ। ਅਵੇਸ਼ਿਤ ਧਾਤ ਦੇ ਇਸ ਗੋਲੇ ਨੂੰ ਜਦ ਕੋਈ ਛੂੰਹਦਾ ਹੈ ਤਾਂ ਸਥਿਰ ਬਿਜਲੀ ਉਸ ਦੇ ਵਾਲ ਖੜ੍ਹੇ ਕਰ ਦਿੰਦੀ ਹੈ। ਟੈਸਲਾ ਨੇ ਪ੍ਰਸਾਰਣ ਊਰਜਾ ਦੇ ਸੰਕਲਪਾਂ ਤੇ ਪ੍ਰਯੋਗ ਕੀਤੇ ਅਤੇ ਇਸ ਵਿਸ਼ੇ ਵਿੱਚ ਉਹਨਾਂ ਦੇ ਵਿਚਾਰ ਹੁਣੇ ਵੀ ਕ੍ਰਾਂਤੀਕਾਰੀ ਸਮਝੇ ਜਾਂਦੇ ਹਨ।
ਟੈਸਲਾ ਅਵਚੇਤਨ ਮਨ ਦੀ ਸ਼ਕਤੀ ਉੱਤੇ ਵਿਸ਼ਵਾਸ ਕਰਦੇ ਸਨ ਅਤੇ ਉਸ ਦਾ ਇਸਤੇਮਾਲ ਵੀ ਕਰਦੇ ਸਨ। ਜਦ ਵੀ ਉਹਨਾਂ ਦੇ ਮਨ ਵਿੱਚ ਕਿਸੇ ਨਵੀਂ ਕਾਢ ਜਾਂ ਨਵੀਂ ਸ਼ੋਧ ਦਿਸ਼ਾ ਦਾ ਵਿਚਾਰ ਆਉਂਦਾ, ਤਾਂ ਉਹ ਆਪਣੀ ਕਲਪਨਾ ਵਿੱਚ ਇਸ ਦੀ ਤਸਵੀਰ ਬਣਾਉਂਦੇ ਸਨ ਤੇ ਫਿਰ ਇਸ ਨੂੰ ਅਵਚੇਤਨ ਮਨ ਦੇ ਹਵਾਲੇ ਕਰ ਦਿੰਦੇ। ਉਹ ਜਾਣਦੇ ਸਨ ਕਿ ਉਹਨਾਂ ਦਾ ਅਵਚੇਤਨ ਮਨ ਇਸ ਨੂੰ ਸਹੀ ਤਰੀਕੇ ਨਾਲ ਪੂਰਾ ਬਣਾ ਦੇਵੇਗਾ ਤੇ ਉਹਨਾਂ ਦੇ ਚੇਤਨ ਮਨ ਨੂੰ ਉਹ ਸਾਰੀਆਂ ਗੱਲਾਂ ਦੱਸ ਦੇਵੇਗਾ ਜਿਹੜੀਆਂ ਇਸ ਨੂੰ ਸਾਕਾਰ ਕਰਨ ਲਈ ਲੋੜੀਂਦੀਆਂ ਹਨ। ਹਰ ਸੰਭਾਵਿਤ ਸੁਧਾਰ ਤੇ ਸ਼ਾਂਤੀ ਨਾਲ ਮਨਨ ਕਰਨ ਦੇ ਕਾਰਨ ਹੀ ਗਲਤੀਆਂ ਸੁਧਾਰਨ ਵਿੱਚ ਉਹਨਾਂ ਦਾ ਜ਼ਰਾ ਵੀ ਸਮਾਂ ਬਰਬਾਦ ਨਹੀਂ ਹੋਇਆ, ਕਿਉਂਕਿ ਗਲਤੀਆਂ ਹੋਈਆਂ ਹੀ ਨਹੀਂ। ਆਪਣੇ ਨਾਲ ਕੰਮ ਕਰਨ ਵਾਲੇ ਤਕਨੀਸ਼ੀਅਨਾਂ ਨੂੰ ਉਹ ਆਪਣੇ ਮਸਤਿਸ਼ਕ ਚੋਂ ਨਿਕਲੀਆਂ ਆਦਰਸ਼ਪੂਰਨ ਪ੍ਰੋਡਕਟ ਦੇਣ ਵਿੱਚ ਉਹ ਸਮਰੱਥ ਸਨ। ਇੱਕ ਇੰਟਰਵਿਊ ਵਿੱਚ ਉਹਨਾਂ ਨੇ ਕਿਹਾ ਸੀ, ਮੇਰਾ ਯੰਤਰ ਹਮੇਸ਼ਾ ਮੇਰੀ ਕਲਪਨਾ ਦੇ ਅਨੁਰੂਪ ਹੀ ਕੰਮ ਕਰਦਾ ਹੈ। ਵੀਹ ਸਾਲਾਂ ਵਿੱਚ ਇਸ ਦਾ ਇੱਕ ਵੀ ਅਪਵਾਦ ਨਹੀਂ ਹੈ। ਕਿਵੇਂ ਇੱਕ ਮਸ਼ਹੂਰ ਪ੍ਰਕਿਰਤੀ ਵਿਗਿਆਨੀ ਨੇ ਆਪਣੀ ਸਮੱਸਿਆ ਸੁਲਝਾਈ? ਹਾਰਵਰਡ ਯੂਨੀਵਰਸਿਟੀ ਦੇ ਪ੍ਰੋਫੈਸਰ ਲੂਈ ਅਗੈਜ਼ਜ਼ ਉੱਨੀਵੀਂ ਸਦੀ ਦੇ ਸਭ ਤੋਂ ਮਸ਼ਹੂਰ ਅਮਰੀਕੀ ਪ੍ਰਕਿਰਤੀ ਵਿਗਿਆਨਕਾਂ ਵਿੱਚੋਂ ਇੱਕ ਸਨ। ਉਹਨਾਂ ਨੇ ਆਪਣੇ ਅਵਚੇਤਨ ਮਨ ਦੀ ਮਹਾਨ ਸ਼ਕਤੀਆਂ ਨੂੰ ਨੀਂਦਰ ਦੌਰਾਨ ਮਹਿਸੂਸ ਕੀਤਾ। ਹੇਠਾਂ ਦਿੱਤਾ ਗਿਆ ਉਦਾਹਰਣ ਅਗੈਸਜ਼ ਦੀ ਜੀਵਨੀ ਵਿੱਚੋਂ ਲਿਆ ਗਿਆ ਹੈ, ਜਿਸ ਨੂੰ ਉਸ ਦੀ ਵਿਧਵਾ ਪਤਨੀ ਨੇ ਲਿਖਿਆ ਹੈ। ਉਹ ਦੋ ਹਫ਼ਤਿਆਂ ਤੋਂ ਇੱਕ ਪੱਥਰ ਦੇ ਟੁਕੜੇ ਤੇ ਸੁਰੱਖਿਅਤ ਫਾਸਲ ਦੀ ਧੁੰਦਲੀ ਛਾਪ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਸਨ। ਥੱਕਣ ਤੇ ਚਕਰਾਉਣ ਤੋਂ ਬਾਅਦ ਉਹਨਾਂ ਨੇ ਆਖਰਕਾਰ ਆਪਣਾ ਕੰਮ ਇੱਕ ਪਾਸੇ ਰੱਖ ਦਿੱਤਾ ਤੇ ਉਸ ਨੂੰ ਆਪਣੇ ਦਿਮਾਗ ਚੋਂ ਕੱਢਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਠੀਕ ਬਾਅਦ ਇੱਕ ਵਾਰੀ ਅੱਧੀ ਰਾਤ ਨੂੰ ਜਦ ਉਹਨਾਂ ਦੀ ਨੀਂਦਰ ਖੁੱਲ੍ਹੀ ਤਾਂ ਉਹਨਾਂ ਨੂੰ ਯਕੀਨ ਸੀ ਕਿ ਸੌਂਦੇ ਸਮੇਂ ਉਹਨਾਂ ਨੇ ਉਸੇ ਮੱਛੀ ਨੂੰ ਦੇਖਿਆ ਸੀ ਜਿਸ ਵਿੱਚ ਗੁਆਚੇ ਹੋਏ ਅੰਗ ਪੂਰੀ ਤਰ੍ਹਾਂ ਦਿਖ ਰਹੇ ਸਨ। ਲੇਕਿਨ ਜਦੋਂ ਉਹਨਾਂ ਨੂੰ ਉਸ ਤਸਵੀਰ ਨੂੰ ਯਾਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਯਾਦ ਨਹੀਂ ਆਈ। ਬਹਰਹਾਲ ਉਹ ਇਹ ਸੋਚ ਕੇ ਜਾਰਡਿਨ ਡੇਸ ਪਲਾਂਟਸ ਦੇ ਕੋਲ ਇੱਕ ਵਾਰੀ ਫਿਰ ਉਸ ਛਾਪ ਨੂੰ ਦੇਖਣ ਗਏ ਤਾਂ ਜੋ ਸ਼ਾਇਦ ਉਸ ਨਾਲ ਉਹਨਾਂ ਨੂੰ ਉਹ ਸੁਪਨਾ ਯਾਦ ਆ ਜਾਏ। ਇਹ ਕੋਸ਼ਿਸ਼ ਬੇਕਾਰ ਹੋਈ। ਧੁੰਦਲਾ ਰਿਕਾਰਡ ਪਹਿਲਾਂ ਜਿੰਨਾ ਹੀ ਅਸਪਸ਼ਟ ਸੀ। ਅਗਲੀ ਰਾਤ ਨੂੰ ਮੱਛੀ ਉਸ ਨੂੰ ਦੁਬਾਰਾ ਦਿਖੀ, ਲੇਕਿਨ ਨਤੀਜਾ ਪਹਿਲਾਂ ਤੋਂ ਜ਼ਿਆਦਾ ਤਸੱਲੀ ਬਖਸ਼ ਨਹੀਂ ਸੀ। ਪਹਿਲਾਂ ਵਾਂਗ ਹੀ ਜਾਗਣ ਤੇ ਛਵੀ ਗਾਇਬ ਹੋ ਗਈ। ਉਹੀ ਅਨੁਭਵ ਇੱਕ ਵਾਰ ਫਿਰ ਦੁਹਰਾਇਆ ਜਾਵੇਗਾ। ਇਸ ਆਸ ਨਾਲ ਤੀਜੀ ਰਾਤ ਉਹਨਾਂ ਨੇ ਸੌਣ ਤੋਂ ਪਹਿਲਾਂ ਆਪਣੇ ਪਲੰਘ ਦੇ ਕੋਲ ਇੱਕ ਪੈਨਸਲ ਤੇ ਕਾਗਜ਼ ਰੱਖ ਲਿਆ। ਹੋਇਆ ਵੀ ਇਹੀ।
ਸਵੇਰ ਦੇ ਕਰੀਬ ਮੱਛੀ ਇੱਕ ਵਾਰੀ ਫਿਰ ਉਹਨਾਂ ਦੇ ਸੁਪਨੇ ਵਿੱਚ ਆਈ। ਪਹਿਲਾਂ ਤਾਂ ਅਸਪਸ਼ਟਤਾ ਨਾਲ, ਲੇਕਿਨ ਬਾਅਦ ਵਿੱਚ ਇੰਨੀ ਸਪਸ਼ਟਤਾ ਨਾਲ ਕਿ ਉਹਨਾਂ ਨੂੰ ਇਸ ਦੇ ਜੈਵਿਕ ਅੰਗ ਬਾਰੇ ਜਰਾ ਜਿਹੀ ਵੀ ਸ਼ੰਕਾ ਨਹੀਂ ਰਹਿ ਗਈ ਸੀ। ਅੱਧੇ ਸੁਪਨੇ ਤੇ ਪੂਰੇ ਹਨੇਰੇ ਵਿੱਚ ਉਹਨਾਂ ਨੇ ਬਿਸਤਰ ਕੋਲ ਰੱਖੇ ਕਾਗਜ਼ ਤੇ ਮੱਛੀ ਦੀ ਆਕ੍ਰਿਤੀ ਬਣਾ ਲਈ। ਸਵੇਰੇ ਜਦੋਂ ਉਹ ਜਾਗੇ ਤਾਂ ਆਪਣੇ ਰਾਤ ਵਾਲੇ ਸਕੈਚ ਵਿੱਚ ਇਹੋ ਜਿਹੇ ਅੰਗ ਦੇਖ ਕੇ ਹੈਰਾਨ ਰਹਿ ਗਏ, ਜਿਨ੍ਹਾਂ ਦੇ ਬਾਰੇ ਉਹਨਾਂ ਨੂੰ ਲੱਗਦਾ ਸੀ ਕਿ ਫਾਸਲ ਵਿੱਚ ਇਹਨਾਂ ਦਾ ਮਿਲਣਾ ਅਸੰਭਵ ਸੀ। ਉਹ ਛੇਤੀ ਹੀ ਜਾਰਡਨ ਡੇਸ ਪਲਾਂਟਿਸ ਦੇ ਕੋਲ ਗਏ। ਸਕੈਚ ਦੇ ਮਾਰਗ ਦਰਸ਼ਨ ਨਾਲ ਉਹਨਾਂ ਨੇ ਪੱਥਰ ਦੀ ਸਤ੍ਹਾ ਨੂੰ ਛੈਣੀ ਨਾਲ ਛਿੱਲਿਆ, ਜਿਸ ਦੇ ਥੱਲੇ ਮੱਛੀ ਦੇ ਬਾਕੀ ਅੰਗ ਛੁਪੇ ਹੋਏ ਸਨ। ਜਦ ਮੱਛੀ ਪੂਰੀ ਤਰ੍ਹਾਂ ਬਾਹਰ ਆ ਗਈ ਤਾਂ ਇਹ ਉਹਨਾਂ ਦੇ ਸੁਪਨੇ ਤੇ ਸਕੈਚ ਦੇ ਮੇਲ ਖਾਂਦੀ ਸੀ ਅਤੇ ਉਹ ਬੜੀ ਆਸਾਨੀ ਨਾਲ ਇਸ ਦਾ ਵਰਗੀਕਰਨ ਕਰ ਪਾਏ। ਕਿਵੇਂ ਇੱਕ ਸਿਰਮੌਰ ਡਾਕਟਰ ਨੇ ਡਾਇਬਟੀਜ਼ ਦੀ ਸਮੱਸਿਆ ਸੁਲਝਾਈ। ਉੱਨੀ ਸੌ ਵੀਹ ਦੇ ਦਹਾਕੇ ਵਿੱਚ ਮਸ਼ਹੂਰ ਕੈਨੇਡਾਈ ਡਾਕਟਰ ਤੇ ਸ਼ੋਧਕਰਤਾ ਡਾਕਟਰ ਫਰੈਡਰਿਕ ਬੈਟਿੰਗ ਨੇ ਆਪਣਾ ਧਿਆਨ ਡਾਇਬਟੀਜ਼ ਵੱਲ ਮੋੜਿਆ। ਉਸ ਵੇਲੇ ਤੱਕ ਚਿਕਿਤਸਾ ਵਿਗਿਆਨ ਇਸ ਬਿਮਾਰੀ ਦੀ ਰੋਕ ਜਾਂ ਕੋਈ ਪ੍ਰਭਾਵੀ ਉਪਾਅ ਨਹੀਂ ਸੁਝਾ ਪਾਇਆ ਸੀ। ਡਾਕਟਰ ਬੈਟਿੰਗ ਨੇ ਇਸ ਵਿਸ਼ੇ ਤੇ ਪ੍ਰਯੋਗ ਕਰਨ ਤੇ ਇਸ ਤੇ ਉਪਲਬਧ ਅੰਤਰ ਕੌਮੀ ਸਾਹਿਤ ਦੇ ਅਧਿਐਨ ਵਿੱਚ ਕਾਫੀ ਸਮਾਂ ਲਾਇਆ, ਲੇਕਿਨ ਉਹਨਾਂ ਨੇ ਜਿਹੜਾ ਵੀ ਰਾਹ ਭਾਲਿਆ ਉਹ ਬੰਦ ਮਿਲਿਆ। ਅਸਫਲ ਕੋਸ਼ਿਸ਼ਾਂ ਦੇ ਲੰਬੇ ਦਿਨ ਤੋਂ ਬਾਅਦ ਇੱਕ ਰਾਤ ਨੂੰ ਉਹ ਸੌਂ ਗਏ। ਨੀਂਦਰ ਵਿੱਚ ਅਵਚੇਤਨ ਮਨ ਨੇ ਉਹਨਾਂ ਨੂੰ ਨਿਰਦੇਸ਼ ਦਿੱਤਾ ਕਿ ਉਹ ਕੁੱਤਿਆਂ ਦੀ ਵਿਗੜੀ ਹੋਈ ਪੈਨਕ੍ਰੀਆਟਿਕ ਡਕਟ ਤੋਂ ਅਵਸ਼ੇਸ਼ ਕੱਢ ਲੈਣ। ਇਸ ਪ੍ਰੇਰਨਾ ਨਾਲ ਉਹ ਇਨਸੁਲਿਨ ਦੀ ਖੋਜ ਕਰ ਪਾਏ, ਜਿਹੜੀ ਅੱਜ ਵੀ ਅਸੰਖ ਲੋਕਾਂ ਦੀ ਮਦਦ ਕਰ ਰਹੀ ਹੈ। ਤੁਸੀਂ ਧਿਆਨ ਦਿਓ ਕਿ ਡਾਕਟਰ ਬੈਟਿੰਗ ਕਾਫੀ ਸਮੇਂ ਤੋਂ ਚੇਤਨ ਮਨ ਨਾਲ ਇਸ ਸਮੱਸਿਆ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਉਹਨਾਂ ਦੇ ਅਵਚੇਤਨ ਨੇ ਇਸ ਦੇ ਅਨੁਰੂਪ ਪ੍ਰਤੀਕਿਰਿਆ ਕੀਤੀ। ਇਸ ਨਾਲ ਇਹ ਨਤੀਜਾ ਨਹੀਂ ਨਿਕਲਦਾ ਹੈ ਕਿ ਤੁਹਾਨੂੰ ਵੀ ਹਮੇਸ਼ਾ ਰਾਤੋਂ ਰਾਤ ਜਵਾਬ ਮਿਲ ਜਾਵੇਗਾ। ਹੋ ਸਕਦਾ ਹੈ ਜਵਾਬ ਕੁਝ ਸਮਾਂ ਨਾ ਵੀ ਮਿਲੇ। ਨਿਰਾਸ਼ ਨਾ ਹੋਵੋ। ਹਰ ਰਾਤ ਸੌਣ ਤੋਂ ਠੀਕ ਪਹਿਲਾਂ ਸਮੱਸਿਆ ਆਪਣੇ ਅਵਚੇਤਨ ਮਨ ਦੇ ਹਵਾਲੇ ਇਸ ਤਰ੍ਹਾਂ ਕਰਦੇ ਰਹੋ ਜਿਵੇਂ ਤੁਸੀਂ ਇਹ ਕੰਮ ਪਹਿਲਾਂ ਕਦੇ ਨਾ ਕੀਤਾ ਹੋਵੇ। ਜੇਕਰ ਸਮਾਧਾਨ ਮਿਲਣ ਵਿੱਚ ਦੇਰੀ ਲੱਗੇ ਤਾਂ ਸੰਭਵ ਹੈ ਤੁਸੀਂ ਇਹ ਸੋਚ ਰਹੇ ਹੋ ਕਿ ਅਵਚੇਤਨ ਮਨ ਨੂੰ ਸੌਂਪਿਆ ਗਿਆ ਸਵਾਲ ਇੰਨਾ ਵੱਡਾ ਹੈ ਕਿ ਉਸ ਨੂੰ ਸੁਲਝਾਉਣ ਵਿੱਚ ਲੰਮਾ ਸਮਾਂ ਲੱਗ ਜਾਵੇਗਾ। ਇਹ ਕੋਈ ਹੈਰਾਨੀ ਦੀ ਗੱਲ ਨਹੀਂ ਹੈ। ਆਮ ਤੌਰ ਤੇ ਸਾਨੂੰ ਸਾਰਿਆਂ ਨੂੰ ਇਹ ਯਕੀਨ ਹੁੰਦਾ ਹੈ ਕਿ ਸਾਡੀ ਸਮੱਸਿਆ ਮੁਸ਼ਕਲ ਹੈ। ਜੇਕਰ ਉਹ ਮੁਸ਼ਕਲ ਨਹੀਂ ਹੁੰਦੀ ਤਾਂ ਉਹ ਸਮੱਸਿਆ ਨਹੀਂ ਹੁੰਦੀ। ਬਹਰਹਾਲ ਇਹ ਸੋਚ ਗਲਤ ਹੈ। ਤੁਹਾਡਾ ਅਵਚੇਤਨ ਮਨ ਸਮਾਂ ਤੇ ਸਥਾਨ ਦੇ ਬੰਧਨਾਂ ਤੋਂ ਮੁਕਤ ਹੈ।
ਇਹ ਯਕੀਨ ਕਰਦਿਆਂ ਸੌਂ ਜਾਵੋ ਕਿ ਤੁਹਾਨੂੰ ਜਵਾਬ ਹੁਣੇ ਮਿਲ ਗਿਆ ਹੈ। ਇਹ ਤਸਦੀਕ ਨਾ ਕਰੋ ਕਿ ਜਵਾਬ ਦਾ ਭਵਿੱਖ ਵਿੱਚ ਇੰਤਜ਼ਾਰ ਕਰਨਾ ਪਵੇਗਾ। ਨਤੀਜੇ ਵਿੱਚ ਆਸਥਾ ਰੱਖੋ। ਇਸ ਪੁਸਤਕ ਨੂੰ ਪੜ੍ਹਦੇ ਸਮੇਂ ਹੁਣੇ ਵਿਸ਼ਵਾਸ ਕਰੋ ਕਿ ਤੁਹਾਡੀ ਸਮੱਸਿਆ ਦਾ ਇੱਕ ਜਵਾਬ ਹੈ, ਇੱਕ ਆਦਰਸ਼ ਹੱਲ ਹੈ। ਕਿਵੇਂ ਇੱਕ ਵਿਗਿਆਨਕ ਸੋਵੀਅਤ ਕਾਂਸਨਟ੍ਰੇਸ਼ਨ ਕੈਂਪ ਤੋਂ ਦੌੜਿਆ। ਡਾਕਟਰ ਲੋਥਾਰ ਵਾਨ ਬਲੈਂਕ ਸ਼ਿਮਟ ਪ੍ਰਭਾਲੀ ਇਲੈਕਟ੍ਰਾਨਿਕਸ ਇੰਜੀਨੀਅਰ ਸਨ। ਦੂਜੀ ਸੰਸਾਰ ਜੰਗ ਦੌਰਾਨ ਉਹਨਾਂ ਨੂੰ ਇੱਕ ਸੋਵੀਅਤ ਕਾਂਸਨਟ੍ਰੇਸ਼ਨ ਕੈਂਪ ਵਿੱਚ ਕੈਦ ਕਰ ਲਿਆ ਗਿਆ। ਉਹ ਆਪਣੇ ਬਚਾਅ ਤੇ ਆਖਰ ਆਜ਼ਾਦੀ ਲਈ ਦੌੜ ਨਿਕਲਣ ਦਾ ਸਿਹਰਾ ਆਪਣੇ ਅਵਚੇਤਨ ਮਨ ਦੀਆਂ ਸ਼ਕਤੀਆਂ ਨੂੰ ਦਿੰਦੇ ਹਨ। ਮੈਂ ਰੂਸ ਦੀ ਇੱਕ ਕੋਲਾ ਖਦਾਨ ਵਿੱਚ ਯੁੱਧਬੰਦੀ ਸੀ ਤੇ ਮੈਂ ਜੇਲ੍ਹ ਦੇ ਅਹਾਤੇ ਵਿੱਚ ਆਪਣੇ ਚਾਰੇ ਪਾਸੇ ਲੋਕਾਂ ਨੂੰ ਮਰਦਿਆਂ ਦੇਖਿਆ। ਕਰੂਰ ਪਹਿਰੇਦਾਰ, ਦੰਭੀ ਅਫਸਰ ਤੇ ਚਲਾਕ ਕਮਿਊਨਿਸਟ ਅਫਸਰ ਸਾਡੇ ਤੇ ਨਜ਼ਰ ਰੱਖਦੇ ਸਨ। ਥੋੜ੍ਹੇ ਜਿਹੇ ਮੈਡੀਕਲ ਚੈੱਕਅਪ ਤੋਂ ਬਾਅਦ ਹਰ ਕੈਦੀ ਦੇ ਕੋਲੇ ਦਾ ਕੋਟਾ ਤੈਅ ਕਰ ਦਿੱਤਾ ਜਾਂਦਾ ਸੀ। ਮੇਰਾ ਕੋਟਾ ਤਿੰਨ ਸੌ ਪਾਉਂਡ ਪ੍ਰਤੀ ਦਿਨ ਸੀ। ਜੇਕਰ ਕੋਈ ਕੈਦੀ ਆਪਣਾ ਕੋਟਾ ਪੂਰਾ ਨਹੀਂ ਕਰਦਾ ਤਾਂ ਉਸ ਨੂੰ ਮਿਲਣ ਵਾਲੇ ਥੋੜ੍ਹੇ ਜਿਹੇ ਰਾਸ਼ਨ ਚੋਂ ਵੀ ਕਟੌਤੀ ਕਰ ਲਈ ਜਾਂਦੀ ਸੀ ਤੇ ਕੁਝ ਸਮੇਂ ਵਿੱਚ ਹੀ ਉਹ ਕਬਰ ਅੰਦਰ ਪੁੱਜ ਜਾਂਦਾ ਸੀ। ਮੈਂ ਉੱਥੋਂ ਦੌੜਨ ਤੇ ਧਿਆਨ ਕੇਂਦਰਿਤ ਕਰਨ ਲੱਗਾ। ਮੈਂ ਜਾਣਦਾ ਸੀ ਕਿ ਮੇਰਾ ਅਵਚੇਤਨ ਮਨ ਕਿਸੇ ਨਾ ਕਿਸੇ ਤਰ੍ਹਾਂ ਕੋਈ ਰਾਹ ਲੱਭ ਲਵੇਗਾ। ਜਰਮਨੀ ਵਿੱਚ ਮੇਰਾ ਘਰ ਤਬਾਹ ਹੋ ਗਿਆ ਸੀ, ਮੇਰਾ ਪਰਿਵਾਰ ਮਿਟ ਗਿਆ ਸੀ। ਮੇਰੇ ਸਾਰੇ ਮਿੱਤਰ ਤੇ ਸਾਬਕਾ ਸਹਿਯੋਗੀ ਜਾਂ ਤੇ ਜੰਗ ਵਿੱਚ ਮਾਰੇ ਜਾ ਚੁੱਕੇ ਸਨ ਜਾਂ ਫਿਰ ਕਾਂਸਨਟ੍ਰੇਸ਼ਨ ਕੈਂਪਾਂ ਵਿੱਚ ਸਨ। ਮੈਂ ਆਪਣੇ ਅਵਚੇਤਨ ਮਨ ਨੂੰ ਕਿਹਾ, ਮੈਂ ਲਾਸ ਐਂਜਲਸ ਪੁੱਜਣਾ ਚਾਹੁੰਦਾ ਹਾਂ ਤੇ ਤੁਹਾਨੂੰ ਰਾਹ ਲੱਭਣਾ ਹੈ। ਮੈਂ ਲਾਸ ਐਂਜਲਸ ਦੀਆਂ ਤਸਵੀਰਾਂ ਦੇਖੀਆਂ ਸਨ ਤੇ ਮੈਨੂੰ ਕੁਝ ਸੜਕਾਂ ਤੇ ਇਮਾਰਤਾਂ ਬੜੀ ਚੰਗੀ ਤਰ੍ਹਾਂ ਯਾਦ ਸਨ। ਮੈਂ ਉਹਨਾਂ ਨੂੰ ਵਾਰ-ਵਾਰ ਯਾਦ ਕਰਨ ਲੱਗਾ। ਹਰ ਦਿਨ, ਹਰ ਰਾਤ ਮੈਂ ਕਲਪਨਾ ਕਰਦਾ ਸੀ ਕਿ ਮੈਂ ਵਿਲਸ਼ਾਇਰ ਰੋਡ ਤੇ ਇੱਕ ਅਮਰੀਕੀ ਕੁੜੀ ਨਾਲ ਟਹਿਲ ਰਿਹਾ ਹਾਂ, ਜਿਸ ਨਾਲ ਮੈਂ ਯੁੱਧ ਤੋਂ ਪਹਿਲਾਂ ਬਰਲਿਨ ਵਿੱਚ ਮਿਲਿਆ ਸੀ। ਹੁਣ ਉਹ ਮੇਰੀ ਪਤਨੀ ਹੈ। ਮੇਰੀ ਕਲਪਨਾ ਵਿੱਚ ਅਸੀਂ ਸਟੋਰਸ ਵਿੱਚ ਗਏ, ਬੱਸਾਂ ਵਿੱਚ ਯਾਤਰਾ ਕੀਤੀ ਤੇ ਰੇਸਤਰਾਂ ਦੇ ਵਿੱਚ ਖਾਣਾ ਖਾਧਾ। ਹਰ ਰਾਤ ਮੈਂ ਖਾਸ ਤੌਰ ਤੇ ਆਪਣੇ ਆਪ ਨੂੰ ਆਪਣੀ ਕਾਲਪਨਿਕ ਅਮਰੀਕਾ ਕਾਰ ਵਿੱਚ ਲਾਸ ਐਂਜਲਸ ਦੀਆਂ ਸੜਕਾਂ ਤੇ ਇੱਧਰ ਤੋਂ ਉੱਧਰ ਜਾਂਦਾ ਦੇਖਦਾ ਸੀ। ਮੈਂ ਇਹ ਸਾਰਾ ਕੁਝ ਬੜਾ ਸਪਸ਼ਟ ਤੇ ਵਾਸਤਵਿਕ ਬਣਾ ਲਿਆ। ਮੇਰੇ ਵਾਸਤਵਿਕ ਵਿੱਚ ਇਹ ਤਸਵੀਰਾਂ ਓਨੀਆਂ ਹੀ ਵਾਸਤਵਿਕ ਜਾਂ ਸੁਭਾਵਿਕ ਸਨ ਜਿੰਨਾ ਕਿ ਕਾਂਸਨਟ੍ਰੇਸ਼ਨ ਕੈਂਪ ਦੇ ਬਾਹਰ ਲੱਗੇ ਦਰਖਤ। ਹਰ ਸਵੇਰ ਪ੍ਰਮੁੱਖ ਪਹਿਰੇਦਾਰ ਲਾਈਨ ਵਿੱਚ ਖੜ੍ਹੇ ਕੈਦੀਆਂ ਨੂੰ ਗਿਣਦਾ। ਉਹ ਕਹਿੰਦਾ ਸੀ, ਇੱਕ, ਦੋ, ਤਿੰਨ ਆਦਿ।
ਇੱਕ ਦਿਨ ਜਦੋਂ ਸਤਾਰਾਂ ਨੰਬਰ ਪੁਕਾਰਿਆ ਗਿਆ, ਜਿਹੜਾ ਮੇਰਾ ਕ੍ਰਮ ਸੀ, ਤਾਂ ਮੈਂ ਵੱਖਰਾ ਖੜ੍ਹਾ ਹੋ ਗਿਆ। ਇਸ ਵਿਚਕਾਰ ਪਹਿਰੇਦਾਰ ਨੂੰ ਕਿਸੇ ਨੇ ਇੱਕ ਅੱਧੇ ਮਿੰਟ ਲਈ ਬੁਲਾ ਲਿਆ ਤੇ ਵਾਪਸ ਮੁੜਨ ਤੇ ਉਸ ਨੇ ਗਲਤੀ ਨਾਲ ਅਗਲੇ ਆਦਮੀ ਨੂੰ ਸਤਾਰਾਂ ਨੰਬਰ ਦੇ ਤੌਰ ਤੇ ਗਿਣ ਲਿਆ। ਜਦ ਸ਼ਾਮ ਨੂੰ ਕੈਦੀ ਮੁੜੇ ਤਾਂ ਉਹਨਾਂ ਦੀ ਗਿਣਤੀ ਪੂਰੀ ਨਿਕਲੀ। ਕਿਸੇ ਨੂੰ ਪਤਾ ਨਹੀਂ ਚੱਲਿਆ ਕਿ ਮੈਂ ਮੁੜਿਆ ਹੀ ਨਹੀਂ ਹਾਂ ਤੇ ਮੈਂ ਜਾਣਦਾ ਸੀ ਕਿ ਇਹ ਪਤਾ ਲੱਗਣ ਵਿੱਚ ਕਾਫੀ ਵਕਤ ਲੱਗੇਗਾ। ਮੈਂ ਬਿਨਾਂ ਕਿਸੇ ਨੂੰ ਪਤਾ ਚੱਲੇ ਕੈਂਪ ਤੋਂ ਬਾਹਰ ਨਿਕਲ ਗਿਆ ਤੇ ਚੌਵੀ ਘੰਟਿਆਂ ਤਾਈਂ ਪੈਦਲ ਚੱਲਦਾ ਰਿਹਾ। ਅਗਲੇ ਦਿਨ ਮੈਂ ਇੱਕ ਸੁਨਸਾਨ ਕਸਬੇ ਵਿੱਚ ਆਰਾਮ ਕੀਤਾ। ਮੈਂ ਮੱਛੀ ਫੜ ਕੇ ਤੇ ਕੁਝ ਜੰਗਲੀ ਖੁੰਖਾਰੂਆਂ ਦਾ ਸ਼ਿਕਾਰ ਕਰਕੇ ਜਿੰਦਾ ਰਿਹਾ। ਮੈਂ ਪੋਲੈਂਡ ਜਾਣ ਵਾਲੀ ਕੋਲੇ ਦੀ ਟ੍ਰੇਨ ਦੇਖੀ ਤੇ ਰਾਤ ਨੂੰ ਉਹਨਾਂ ਵਿੱਚ ਯਾਤਰਾ ਕੀਤੀ, ਜਦੋਂ ਤੱਕ ਕਿ ਆਖਰਕਾਰ ਮੈਂ ਪੋਲੈਂਡ ਨਹੀਂ ਪੁੱਜ ਗਿਆ। ਦੋਸਤਾਂ ਦੀ ਮਦਦ ਨਾਲ ਮੈਂ ਲੂਸਰਨ, ਸਵਿਟਜ਼ਰਲੈਂਡ ਦਾ ਰੁਖ ਕੀਤਾ। ਇੱਕ ਸ਼ਾਮ ਪੈਲਸ ਹੋਟਲ ਲੂਸਰਨ ਵਿੱਚ ਮੈਂ ਇੱਕ ਅਮਰੀਕੀ ਵਿਅਕਤੀ ਤੇ ਉਸ ਦੀ ਪਤਨੀ ਨਾਲ ਗੱਲ ਕੀਤੀ। ਉਸ ਆਦਮੀ ਨੇ ਮੈਨੂੰ ਪੁੱਛਿਆ ਕਿ ਕੀ ਮੈਂ ਸ਼ਾਂਤਾ ਮੋਨਿਕਾ, ਕੈਲੀਫੋਰਨੀਆ ਵਿੱਚ ਉਹਨਾਂ ਦੇ ਘਰ ਮਹਿਮਾਨ ਬਣਨਾ ਚਾਹੁੰਦਾ ਹਾਂ। ਮੈਂ ਸਵੀਕਾਰ ਕਰ ਲਿਆ। ਲਾਸ ਐਂਜਲਸ ਪੁੱਜਣ ਤੇ ਮੈਂ ਪਾਇਆ ਕਿ ਉਹਨਾਂ ਦਾ ਸੋਫਰ ਮੈਨੂੰ ਵਿਲਸ਼ਾਇਰ ਰੋਡ ਤੇ ਕਈ ਹੋਰ ਸੜਕਾਂ ਤੇ ਲੈ ਜਾ ਰਿਹਾ ਸੀ, ਜਿਸ ਦੀ ਸਪਸ਼ਟ ਕਲਪਨਾ ਮੈਂ ਰੂਸੀ ਕੋਲੇ ਖਦਾਨ ਵਿੱਚ ਮਹੀਨਿਆਂ ਤਾਈਂ ਕੀਤੀ ਸੀ। ਮੈਂ ਉਹਨਾਂ ਇਮਾਰਤਾਂ ਨੂੰ ਪਹਿਚਾਣ ਲਿਆ ਜਿਨ੍ਹਾਂ ਨੂੰ ਮੈਂ ਆਪਣੇ ਮਨ ਵਿੱਚ ਇੰਨੀ ਵਾਰ ਦੇਖ ਚੁੱਕਿਆ ਸੀ। ਇੰਜ ਲੱਗ ਰਿਹਾ ਸੀ ਜਿਵੇਂ ਮੈਂ ਪਹਿਲਾਂ ਵੀ ਲਾਸ ਐਂਜਲਸ ਆ ਚੁੱਕਿਆ ਹਾਂ। ਮੈਂ ਆਪਣੀ ਮੰਜ਼ਿਲ ਤੱਕ ਪੁੱਜ ਗਿਆ ਸੀ। ਮੈਂ ਕਦੇ ਵੀ ਅਵਚੇਤਨ ਮਨ ਦੇ ਚਮਤਕਾਰਾਂ ਤੇ ਹੈਰਾਨ ਹੋਣਾ ਬੰਦ ਨਹੀਂ ਕਰਾਂਗਾ। ਸੱਚਮੁੱਚ ਇਸ ਦੇ ਕੋਲ ਇਹੋ ਜਿਹੇ ਤਰੀਕੇ ਹੁੰਦੇ ਹਨ ਜਿਨ੍ਹਾਂ ਦੇ ਬਾਰੇ ਅਸੀਂ ਕੁਝ ਨਹੀਂ ਜਾਣਦੇ। ਪੁਰਾਤੱਤਵ ਵਿਗਿਆਨੀ ਕਿਵੇਂ ਪ੍ਰਾਚੀਨ ਦ੍ਰਿਸ਼ਾਂ ਨੂੰ ਦੁਬਾਰਾ ਬਣਾਉਂਦੇ ਹਨ? ਆਪਣੇ ਅਵਚੇਤਨ ਮਨ ਵਿੱਚ ਮਾਨਵ ਜਾਤੀ ਦੇ ਇਤਿਹਾਸ ਵਿੱਚ ਹਰ ਚੀਜ਼ ਦੀ ਯਾਦ ਹੁੰਦੀ ਹੈ। ਪ੍ਰਾਚੀਨ ਖੰਡਰਾਂ ਤੇ ਪੂਰਵ ਸੰਸਕ੍ਰਿਤੀਆਂ ਦੇ ਲੋਕਾਂ ਵੱਲੋਂ ਛੱਡੀ ਗਈ ਅਸੰਖ ਵਸਤੂਆਂ ਦਾ ਅਧਿਐਨ ਕਰਨ ਵਾਲੇ ਪੁਰਾਤੱਤਵ ਵਿਗਿਆਨੀ ਆਪਣੇ ਕੰਮ ਵਿੱਚ ਕਾਲਪਨਿਕ ਅਨੁਭੂਤੀ ਦਾ ਬਿਹਤਰੀਨ ਪ੍ਰਯੋਗ ਕਰ ਸਕਦੇ ਹਨ। ਉਹਨਾਂ ਦਾ ਅਵਚੇਤਨ ਮਨ ਪ੍ਰਾਚੀਨ ਦ੍ਰਿਸ਼ਾਂ ਦੇ ਪੁਨਰ ਨਿਰਮਾਣ ਵਿੱਚ ਉਨੀ ਸਹਾਇਤਾ ਕਰ ਸਕਦਾ ਹੈ। ਮਿਰਤ ਅਤੀਤ ਦੁਬਾਰਾ ਸੰਜੀਵ ਬਣ ਸਕਦਾ ਹੈ। ਵਿਗਿਆਨਕ ਇਹਨਾਂ ਇਮਾਰਤਾਂ ਦੇ ਟੁਕੜਿਆਂ ਨੂੰ ਦੇਖਦਾ ਹੈ ਤੇ ਪੂਰਬ ਸਭਿਅਤਾਵਾਂ ਦੇ ਭਾਂਡਿਆਂ, ਮੂਰਤੀਆਂ, ਔਜ਼ਾਰਾਂ ਤੇ ਘਰੇਲੂ ਵਸਤੂਆਂ ਦਾ ਅਧਿਐਨ ਕਰਦਾ ਹੈ। ਆਪਣੇ ਸਦੀਵੀ ਮਸਤਿਸ਼ਕ ਦੇ ਡਾਟਾ ਬੈਂਕ ਦੁਆਰਾ ਵਿਗਿਆਨਕ ਇਹ ਜਾਣਨ ਵਿੱਚ ਸਮਰੱਥ ਹੁੰਦਾ ਹੈ ਕਿ ਇਹ ਵਸਤਾਂ ਕਦੋਂ, ਕਿਵੇਂ ਤੇ ਕਿਉਂ ਬਣਾਈਆਂ ਗਈਆਂ ਸਨ।
ਵਿਗਿਆਨਕ ਦੀ ਤਿੱਖੀ ਇਕਾਗਰਤਾ ਤੇ ਅਨੁਸ਼ਾਸਿਤ ਕਲਪਨਾ ਅਵਚੇਤਨ ਮਨ ਦੀ ਅੰਤਰੀਵ ਸ਼ਕਤੀਆਂ ਨੂੰ ਜਗਾ ਦਿੰਦੀਆਂ ਹਨ। ਇਹ ਉਸ ਨੂੰ ਪ੍ਰਾਚੀਨ ਸਤੰਭਾਂ ਤੇ ਛੱਤਾਂ ਦੀ ਕਲਪਨਾ ਕਰਨ ਵਿੱਚ ਸਮਰੱਥ ਬਣਾਉਂਦੀ ਹੈ ਤੇ ਇਮਾਰਤਾਂ ਦੇ ਚਾਰੇ ਪਾਸੇ ਬਗੀਚਿਆਂ, ਛੱਪੜਾਂ ਤੇ ਫੁਹਾਰਿਆਂ ਦੀ ਕਲਪਨਾ ਕਰਨ ਵਿੱਚ ਵੀ। ਕੰਕਾਲ ਤੇ ਅੱਖਾਂ, ਨਾੜਾਂ ਤੇ ਮਾਸਪੇਸ਼ੀਆਂ ਦਾ ਲਬਾਦਾ ਪਾ ਦਿੱਤਾ ਜਾਂਦਾ ਹੈ ਤਾਂ ਇੱਕ ਵਾਰੀ ਫਿਰ ਬੋਲ ਕੇ ਚੱਲ ਸਕਦੇ ਹਨ। ਮਿਰਤ ਅਤੀਤ ਜਿਉਂਦਾ ਵਰਤਮਾਨ ਬਣ ਜਾਂਦਾ ਹੈ ਤੇ ਅਸੀਂ ਪਾਉਂਦੇ ਹਾਂ ਕਿ ਮਸਤਿਸ਼ਕ ਵਿੱਚ ਸਮਾਂ ਜਾਂ ਸਥਾਨ ਦੀ ਕੋਈ ਦੂਰੀ ਨਹੀਂ ਹੁੰਦੀ। ਅਨੁਸ਼ਾਸਿਤ, ਨਿਯੰਤਰਿਤ ਤੇ ਨਿਰਦੇਸ਼ਿਤ ਕਲਪਨਾ ਨਾਲ ਤੁਸੀਂ ਹਰ ਯੁੱਗ ਦੇ ਸਭ ਤੋਂ ਮਹਾਨ ਵਿਗਿਆਨਕਾਂ ਤੇ ਪ੍ਰੇਰਿਤ ਚਿੰਤਕਾਂ ਦੇ ਸਾਥੀ ਬਣ ਸਕਦੇ ਹੋ। ਆਪਣੇ ਅਵਚੇਤਨ ਮਨ ਤੋਂ ਮਾਰਗਦਰਸ਼ਨ ਕਿਵੇਂ ਪ੍ਰਾਪਤ ਕਰੀਏ? ਜਦੋਂ ਤੁਹਾਨੂੰ ਕੋਈ ਮੁਸ਼ਕਲ ਨਿਰਣਾ ਲੈਣਾ ਹੋਵੇ ਜਾਂ ਜਦੋਂ ਤੁਸੀਂ ਆਪਣੀ ਸਮੱਸਿਆ ਦਾ ਸਮਾਧਾਨ ਨਾ ਦੇਖ ਪਾ ਰਹੇ ਹੋ, ਤਾਂ ਇੱਕਦਮ ਇਸ ਦੇ ਬਾਰੇ ਸਿਰਜਣਾਤਮਕ ਸੋਚਣ ਲੱਗੋ। ਜੇਕਰ ਤੁਸੀਂ ਭੈਭੀਤ ਅਤੇ ਚਿੰਤਤ ਰਹੋਗੇ ਤਾਂ ਤੁਸੀਂ ਸੱਚਮੁੱਚ ਸੋਚ ਨਹੀਂ ਪਾਓਗੇ। ਸੱਚੀ ਸੋਚ ਡਰ ਤੋਂ ਮੁਕਤ ਹੁੰਦੀ ਹੈ। ਇੱਥੇ ਇੱਕ ਸੌਖੀ ਤਕਨੀਕ ਦਿੱਤੀ ਜਾ ਰਹੀ ਹੈ ਜਿਸ ਰਾਹੀਂ ਤੁਸੀਂ ਕਿਸੇ ਵੀ ਵਿਸ਼ੇ ਤੇ ਮਾਰਗਦਰਸ਼ਨ ਪਾ ਸਕਦੇ ਹੋ। ਮਸਤਿਸ਼ਕ ਨੂੰ ਸ਼ਾਂਤ ਕਰ ਲਵੋ ਤੇ ਸਰੀਰ ਨੂੰ ਸਥਿਰ। ਸਰੀਰ ਨੂੰ ਆਰਾਮ ਨਾਲ ਰਹਿਣ ਨੂੰ ਕਹੋ। ਇਸ ਨੂੰ ਤੁਹਾਡਾ ਆਦੇਸ਼ ਮੰਨਣਾ ਹੀ ਪਵੇਗਾ। ਇਸ ਦੀ ਕੋਈ ਇੱਛਾ ਨਹੀਂ, ਪਹਿਲ ਜਾਂ ਆਤਮ ਚੇਤਨਾ ਨਹੀਂ ਹੁੰਦੀ ਹੈ। ਤੁਹਾਡਾ ਸਰੀਰ ਸਿਰਫ ਇੱਕ ਭਾਵਨਾਤਮਕ ਡਿਸਕ ਹੈ ਜਿਹੜੀ ਤੁਹਾਡੇ ਵਿਸ਼ਵਾਸਾਂ ਤੇ ਤਸਵੀਰਾਂ ਦਾ ਰਿਕਾਰਡ ਰੱਖਦੀ ਹੈ। ਆਪਣੇ ਧਿਆਨ ਨੂੰ ਕੇਂਦਰਿਤ ਕਰ ਲਓ। ਆਪਣੇ ਵਿਚਾਰ ਸਮੱਸਿਆ ਦੇ ਸਮਾਧਾਨ ਤੇ ਕੇਂਦਰਿਤ ਕਰ ਲਓ। ਇਸ ਨੂੰ ਆਪਣੇ ਚੇਤਨ ਮਨ ਨਾਲ ਸੁਲਝਾਉਣ ਦੀ ਕੋਸ਼ਿਸ਼ ਕਰੋ। ਸੋਚੋ ਕਿ ਤੁਸੀਂ ਆਦਰਸ਼ ਸਮਾਧਾਨ ਤੇ ਕਿਵੇਂ ਖੁਸ਼ੀ ਜ਼ਾਹਰ ਕਰੋਗੇ। ਜੇਕਰ ਤੁਹਾਨੂੰ ਆਦਰਸ਼ ਜਵਾਬ ਇਸੇ ਵੇਲੇ ਮਿਲ ਜਾਵੇ ਤਾਂ ਕਲਪਨਾ ਕਰੋ ਕਿ ਤੁਹਾਨੂੰ ਕਿਵੇਂ ਲੱਗੇਗਾ। ਆਪਣੇ ਮਸਤਿਸ਼ਕ ਨੂੰ ਖੁਸ਼ੀ ਤੇ ਸੰਤੁਸ਼ਟੀ ਦੇ ਇਸ ਮੂਡ ਤੋਂ ਸ਼ਿਥਲ ਤਰੀਕੇ ਨਾਲ ਖੋਲ੍ਹ ਦਿਓ, ਫਿਰ ਸੌਂ ਜਾਓ। ਜਾਗਣ ਤੇ ਜੇਕਰ ਤੁਹਾਨੂੰ ਜਵਾਬ ਨਾ ਮਿਲੇ ਤਾਂ ਕਿਸੇ ਦੂਜੇ ਕੰਮ ਵਿੱਚ ਜੁਟ ਜਾਓ। ਸੰਭਵ ਹੈ ਕਿਸੇ ਦੂਜੇ ਕੰਮ ਵਿੱਚ ਵਿਅਸਤ ਰਹਿਣ ਤੇ ਜਵਾਬ ਆਪਣੇ ਆਪ ਦਿਮਾਗ ਵਿੱਚ ਆ ਜਾਵੇ। ਅਵਚੇਤਨ ਮਨ ਤੋਂ ਮਾਰਗਦਰਸ਼ਨ ਪਾਉਣ ਵਿੱਚ ਸੌਖਾ ਤਰੀਕਾ ਹੀ ਸਭ ਤੋਂ ਵਧੀਆ ਹੈ। ਇਸ ਦਾ ਇੱਕ ਉਦਾਹਰਨ ਵੇਖੋ। ਇੱਕ ਵਾਰ ਮੇਰੀ ਇੱਕ ਕੀਮਤੀ ਅੰਗੂਠੀ ਖੋਹ ਗਈ ਜਿਹੜੀ ਪਰਿਵਾਰਕ ਨਿਸ਼ਾਨੀ ਸੀ। ਮੈਂ ਹਰ ਥਾਂ ਉਸ ਦੀ ਤਲਾਸ਼ ਕੀਤੀ, ਲੇਕਿਨ ਉਹ ਕਿਤੇ ਨਹੀਂ ਮਿਲੀ। ਮੈਂ ਇਸ ਨੁਕਸਾਨ ਤੋਂ ਚਿੰਤਤ ਤੇ ਦੁਖੀ ਸੀ। ਉਸ ਰਾਤ ਮੈਂ ਆਪਣੇ ਅਵਚੇਤਨ ਮਨ ਨਾਲ ਉਸੇ ਤਰ੍ਹਾਂ ਗੱਲ ਕੀਤੀ ਜਿਸ ਤਰ੍ਹਾਂ ਮੈਂ ਕਿਸੇ ਹੋਰ ਨਾਲ ਗੱਲ ਕਰਦਾ ਹਾਂ। ਸੌਣ ਤੋਂ ਪਹਿਲਾਂ ਮੈਂ ਇਸ ਨੂੰ ਕਿਹਾ, ਤੂੰ ਸਾਰਾ ਕੁਝ ਜਾਣਦਾ ਹੈ। ਤੂੰ ਜਾਣਦਾ ਹੈ ਕਿ ਅੰਗੂਠੀ ਕਿੱਥੇ ਹੈ। ਸਵੇਰੇ ਮੈਂ ਅਚਨਚੇਤ ਇਹਨਾਂ ਸ਼ਬਦਾਂ ਦੀ ਗੂੰਜ ਨਾਲ ਜਾਗ ਉੱਠਿਆ।
ਰਾਬਰਟ ਨੂੰ ਪੁੱਛੋ। ਇਹ ਮੈਨੂੰ ਬੜਾ ਅਜੀਬ ਲੱਗਿਆ। ਮੈਂ ਜਿਸ ਰਾਬਰਟ ਨੂੰ ਜਾਣਦਾ ਸੀ, ਉਹ ਤਾਂ ਮੇਰਾ ਗੁਆਂਢੀ ਦਾ ਨੌ ਸਾਲਾਂ ਦਾ ਬੇਟਾ ਸੀ। ਉਸ ਨੂੰ ਮੇਰੀ ਅੰਗੂਠੀ ਬਾਰੇ ਭਲਾ ਕੀ ਤੇ ਕਿਉਂ ਪਤਾ ਹੋਵੇਗਾ? ਬਹਰਹਾਲ ਮੈਂ ਆਪਣੇ ਅਵਚੇਤਨ ਦੀ ਆਂਤਰਿਕ ਆਵਾਜ਼ ਦੀ ਪਾਲਣਾ ਕੀਤੀ। ਮੈਂ ਰਾਬਰਟ ਨੂੰ ਉਸ ਦੇ ਵਿਹੜੇ ਵਿੱਚ ਦੇਖਿਆ ਤੇ ਮੈਂ ਉਸ ਨੂੰ ਅੰਗੂਠੀ ਬਾਰੇ ਦੱਸਿਆ। ਮੈਂ ਪੁੱਛਿਆ, ਤੂੰ ਇਹੀ ਜਿਹੀ ਅੰਗੂਠੀ ਦੇਖੀ ਜਾਂ ਨਹੀਂ? ਉਸ ਨੇ ਜਵਾਬ ਦਿੱਤਾ, ਜ਼ਰੂਰ। ਦਰਅਸਲ ਉਹ ਮੈਨੂੰ ਕੱਲ੍ਹ ਲੁਕਾ ਛੁਪੀ ਖੇਡਦਿਆਂ ਝਾੜੀਆਂ 'ਚੋਂ ਮਿਲੀ ਸੀ। ਮੈਨੂੰ ਨਹੀਂ ਸੀ ਪਤਾ ਕਿ ਇਹ ਕਿਸ ਦੀ ਹੈ, ਇਸ ਲਈ ਮੈਂ ਇਸ ਨੂੰ ਅੰਦਰ ਲੈ ਆ ਗਿਆ ਤੇ ਆਪਣੀ ਡੈਸਕ ਤੇ ਰੱਖ ਦਿੱਤਾ। ਮੈਂ ਇਸ ਬਾਰੇ ਸਾਈਨ ਬੋਰਡ ਤੇ ਲਿਖ ਕੇ ਲਾਉਣਾ ਚਾਹੁੰਦਾ ਸੀ, ਲੇਕਿਨ ਮੈਂ ਭੁੱਲ ਗਿਆ। ਅਵਚੇਤਨ ਮਨ ਤੁਹਾਨੂੰ ਹਮੇਸ਼ਾ ਜਵਾਬ ਦੇਵੇਗਾ, ਬਸ਼ਰਤ ਤੁਸੀਂ ਇਸ ਤੇ ਭਰੋਸਾ ਕਰੋ। ਅਵਚੇਤਨ ਨੇ ਉਸਦੇ ਪਿਤਾ ਦੀ ਵਸੀਅਤ ਦੀ ਥਾਂ ਦੱਸ ਦਿੱਤੀ। ਯੂੰਗੋ ਆਰ ਨਾਂ ਦੇ ਨੌਜਵਾਨ ਨੇ ਲਾਸ ਏਂਜਲਸ ਵਿੱਚ ਮੇਰੇ ਭਾਸ਼ਣ ਸੁਣੇ। ਉਸ ਨੇ ਮੈਨੂੰ ਅਵਚੇਤਨ ਮਨ ਦੀ ਸ਼ਕਤੀ ਬਾਰੇ ਆਪਣੇ ਅਨੁਭਵ ਦੱਸੇ। ਉਸ ਦੇ ਪਿਤਾ ਦੀ ਅਚਨਚੇਤ ਹੀ ਮਿਰਤੂ ਹੋ ਗਈ ਤੇ ਇੰਜ ਲੱਗ ਰਿਹਾ ਸੀ ਕਿ ਉਹਨਾਂ ਨੇ ਕੋਈ ਵਸੀਅਤ ਨਹੀਂ ਛੱਡੀ ਸੀ। ਬਹਰਹਾਲ ਉਸ ਦੀ ਭੈਣ ਨੇ ਉਸ ਨੂੰ ਦੱਸਿਆ ਕਿ ਉਹਨਾਂ ਦੇ ਪਿਤਾ ਨੇ ਇੱਕ ਵਾਰੀ ਆਪਣੀ ਵਸੀਅਤ ਬਣਾਉਣ ਦਾ ਜ਼ਿਕਰ ਕੀਤਾ ਸੀ ਤੇ ਉਸ ਨੂੰ ਦੱਸਿਆ ਸੀ ਕਿ ਉਹਨਾਂ ਨੇ ਸਾਰਿਆਂ ਵਿੱਚ ਨਿਆਂਪੂਰਨ ਵੰਡ ਵੀ ਕੀਤੀ ਸੀ। ਹਯੂੰਗੋ ਨੂੰ ਅਹਿਸਾਸ ਸੀ ਕਿ ਜੇਕਰ ਉਸ ਦੇ ਪਿਤਾ ਦੀ ਵਸੀਅਤ ਨਹੀਂ ਮਿਲੀ ਤਾਂ ਜਾਇਦਾਦ ਰਾਜ ਦੇ ਨਿਯਮਾਂ ਦੇ ਆਧਾਰ ਤੇ ਵੰਡੇਗੀ, ਜਿਹੜਾ ਸ਼ਾਇਦ ਉਸ ਦੇ ਪਿਤਾ ਦੀ ਇੱਛਾਵਾਂ ਦੇ ਅਨੁਰੂਪ ਨਹੀਂ ਹੋਵੇਗਾ। ਇਸ ਤੋਂ ਇਲਾਵਾ ਕਾਨੂੰਨੀ ਫੀਸ ਵਿੱਚ ਜ਼ਿਆਦਾਤਰ ਜਾਇਦਾਦ ਚਲੀ ਜਾਵੇਗੀ। ਉਸ ਨੇ ਤੇ ਉਸ ਦੀ ਭੈਣ ਨੇ ਹਰ ਥਾਂ ਤਲਾਸ਼ ਕੀਤੀ, ਲੇਕਿਨ ਉਹਨਾਂ ਨੂੰ ਵਸੀਅਤ ਕਿਤੇ ਵੀ ਨਹੀਂ ਮਿਲੀ। ਨਿਰਾਸ਼ ਹੋ ਕੇ ਉਹ ਸੋਚਣ ਲੱਗੇ ਕਿ ਵਸੀਅਤ ਹੈ ਵੀ ਜਾਂ ਨਹੀਂ। ਤਦੋਂ ਹਯੂੰਗੋ ਨੂੰ ਅਵਚੇਤਨ ਮਨ ਦੇ ਪ੍ਰਯੋਗ ਬਾਰੇ ਸਿੱਖੀਆਂ ਹੋਈਆਂ ਗੱਲਾਂ ਯਾਦ ਆਈਆਂ। ਸੌਣ ਤੋਂ ਪਹਿਲਾਂ ਉਸਨੇ ਆਪਣੇ ਅਵਚੇਤਨ ਮਨ ਨੂੰ ਕਿਹਾ, ਹੁਣ ਮੈਂ ਇਸ ਨਿਵੇਦਨ ਨੂੰ ਆਪਣੇ ਅਵਚੇਤਨ ਮਨ ਦੇ ਹਵਾਲੇ ਕਰਦਾ ਹਾਂ। ਮੇਰਾ ਅਵਚੇਤਨ ਮਨ ਜਾਣਦਾ ਹੈ ਕਿ ਮੇਰੇ ਪਿਤਾ ਦੀ ਵਸੀਅਤ ਕਿੱਥੇ ਹੈ ਤੇ ਇਹ ਮੈਨੂੰ ਉਹ ਥਾਂ ਦੱਸ ਰਿਹਾ ਹੈ। ਮੈਂ ਉਸ ਦੇ ਬਾਰੇ ਨਿਵੇਦਨ ਨੂੰ ਸਾਰ ਵਿੱਚ ਕਿਹਾ, ਜਵਾਬ ਦਿਓ। ਉਸ ਨੇ ਇਸ ਨੂੰ ਵਾਰ-ਵਾਰ ਲੋਰੀ ਵਾਂਗ ਦੁਹਰਾਇਆ। ਉਹ ਜਵਾਬ ਦਿਓ ਸ਼ਬਦਾਂ ਦੇ ਨਾਲ ਸੌਂ ਗਿਆ। ਅਗਲੀ ਸਵੇਰ ਜਦੋਂ ਉਹ ਜਾਗਿਆ ਤਾਂ ਉਸ ਦੇ ਮਨ ਵਿੱਚ ਪ੍ਰਬਲ ਇੱਛਾ ਜਾਗੀ ਕਿ ਉਹ ਡਾਊਨਟਾਊਨ ਲਾਸ ਐਂਜਲਸ ਦੇ ਇੱਕ ਬੈਂਕ ਵਿੱਚ ਜਾਵੇ। ਇਸ ਨਾਲ ਉਹ ਹੈਰਾਨ ਹੋ ਗਿਆ ਕਿ ਉਸ ਦੇ ਪਿਤਾ ਨੇ ਕਦੇ ਇਸ ਬੈਂਕ ਦਾ ਜ਼ਿਕਰ ਕੀਤਾ ਸੀ, ਕਿ ਉਸ ਨੇ ਆਪਣੇ ਪਿਤਾ ਦੀ ਡਾਕ ਵਿੱਚ ਇਸ ਬੈਂਕ ਦਾ ਪੱਤਰ ਦੇਖਿਆ ਸੀ। ਉਹ ਨਹੀਂ ਜਾਣਦਾ ਸੀ, ਲੇਕਿਨ ਉਹ ਇੰਨਾ ਜ਼ਰੂਰ ਜਾਣਦਾ ਸੀ ਕਿ ਉਸ ਨੂੰ ਅਵਚੇਤਨ ਰਾਹੀਂ ਦਿੱਤੇ ਗਏ ਇਸ ਸੰਕੇਤ ਦੀ ਜਾਂਚ ਕਰਨੀ ਸੀ। ਉਹ ਉਸੇ ਸਵੇਰੇ ਬੈਂਕ ਗਿਆ। ਆਖਰ ਇੱਕ ਬੈਂਕ ਅਫਸਰ ਨੇ ਇਸ ਗੱਲ ਦੀ ਤਸਦੀਕ ਕੀਤੀ ਕਿ ਬੈਂਕ ਵਿੱਚ ਉਸ ਦੇ ਸੁਰਗਵਾਸੀ ਪਿਤਾ ਦੇ ਨਾਂ ਤੇ ਇੱਕ ਲਾਕਰ ਸੀ। ਜਦ ਉਸ ਲਾਕਰ ਨੂੰ ਖੋਲ੍ਹਿਆ ਗਿਆ ਤਾਂ ਅੰਦਰ ਵਸੀਅਤ ਮਿਲੀ।
ਜਦੋਂ ਤੁਸੀਂ ਸੌਣ ਜਾਂਦੇ ਹੋ ਤਾਂ ਤੁਹਾਡਾ ਵਿਚਾਰ ਤੁਹਾਡੇ ਅੰਦਰਲੀ ਦੀ ਅੰਤਰੀਵ ਸ਼ਕਤੀਆਂ ਨੂੰ ਜਗਾ ਦਿੰਦੇ ਹਨ। ਮੰਨ ਲਓ ਤੁਸੀਂ ਸੋਚ ਰਹੇ ਹੋ ਕਿ ਕੀ ਤੁਹਾਨੂੰ ਆਪਣਾ ਮਕਾਨ ਵੇਚ ਦੇਣਾ ਚਾਹੀਦਾ ਹੈ, ਕੋਈ ਸ਼ੇਅਰ ਖਰੀਦ ਲੈਣਾ ਚਾਹੀਦਾ ਹੈ, ਕਿਸੇ ਪਾਰਟਨਰਸ਼ਿਪ ਨੂੰ ਤੋੜ ਦੇਣਾ ਚਾਹੀਦਾ ਹੈ, ਨਿਊਯਾਰਕ ਜਾ ਕੇ ਵਸਣਾ ਚਾਹੀਦਾ ਹੈ ਜਾਂ ਫਿਰ ਲਾਸ ਐਂਜਲਸ ਵਿੱਚ ਹੀ ਰਹਿਣਾ ਚਾਹੀਦਾ ਹੈ, ਵਰਤਮਾਨ ਅਹਿਦਨਾਮੇ ਨੂੰ ਖਤਮ ਕਰ ਦੇਣਾ ਚਾਹੀਦਾ ਹੈ ਜਾਂ ਨਵਾਂ ਅਹਿਦਨਾਮਾ ਕਰ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਉਲਝਣ ਹੋਵੇ ਤਾਂ ਇਹ ਕਰੋ, ਸ਼ਾਂਤੀ ਨਾਲ ਆਪਣੀ ਕੁਰਸੀ ਜਾਂ ਆਪਣੇ ਆਫਿਸ ਦੀ ਡੈਸਕ ਤੇ ਬੈਠ ਜਾਓ। ਯਾਦ ਰੱਖੋ, ਇਹ ਕਿਰਿਆ ਤੇ ਪ੍ਰਤੀਕਿਰਿਆ ਦਾ ਸਰਵ ਵਿਆਪਕ ਨਿਯਮ ਹੈ। ਕਿਰਿਆ ਤੁਹਾਡਾ ਵਿਚਾਰ ਹੈ, ਇਸ ਉੱਤੇ ਤੁਹਾਡਾ ਅਵਚੇਤਨ ਮਨ ਪ੍ਰਤੀਕਿਰਿਆ ਕਰੇਗਾ। ਅਵਚੇਤਨ ਮਨ ਪ੍ਰਤੀਕਿਰਿਆਸ਼ੀਲ ਹੈ, ਇਸ ਦੀ ਪ੍ਰਕਿਰਤੀ ਹੈ। ਇਹ ਜਵਾਬ ਦਿੰਦਾ ਹੈ, ਇਨਾਮ ਦਿੰਦਾ ਹੈ, ਲੁਟਾਉਂਦਾ ਹੈ। ਇਹ ਅਨੁਰੂਪਤਾ ਦੇ ਨਿਯਮ ਦਾ ਪਾਲਣ ਕਰਦਾ ਹੈ। ਇਹ ਵਿਚਾਰ ਦੇ ਅਨੁਰੂਪ ਪ੍ਰਤੀਕਿਰਿਆ ਕਰਦਾ ਹੈ। ਜਦੋਂ ਤੁਸੀਂ ਸਹੀ ਕਰਮ ਤੇ ਮਨਨ ਕਰਦੇ ਹੋ ਤਾਂ ਤੁਹਾਨੂੰ ਆਪਣੇ ਅੰਦਰ ਇਹੋ ਜਿਹੀ ਪ੍ਰਤੀਕਿਰਿਆ ਮਹਿਸੂਸ ਹੋਵੇਗੀ ਜਿਹੜੀ ਤੁਹਾਡੇ ਅਵਚੇਤਨ ਮਨ ਦਾ ਮਾਰਗਦਰਸ਼ਨ ਜਾਂ ਜਵਾਬ ਹੋਵੇਗੀ। ਮਾਰਗਦਰਸ਼ਨ ਚਾਹੁਣ ਵੇਲੇ ਤੁਸੀਂ ਸ਼ਾਂਤੀ ਨਾਲ ਸਿਰਫ ਸਹੀ ਕੰਮ ਦੇ ਬਾਰੇ ਸੋਚੋ। ਇਸ ਦਾ ਮਤਲਬ ਹੈ ਕਿ ਤੁਸੀਂ ਆਪਣੇ ਅਵਚੇਤਨ ਮਨ ਵਿੱਚ ਰਹਿਣ ਵਾਲੀ ਅਸੀਮ ਬੁੱਧੀਮਤੀ ਦਾ ਉਸ ਬਿੰਦੂ ਤੱਕ ਪ੍ਰਯੋਗ ਕਰ ਰਹੇ ਹੋ ਜਿੱਥੇ ਤੁਹਾਡਾ ਪ੍ਰਯੋਗ ਸ਼ੁਰੂ ਕਰ ਦੇਵੇ। ਉਸ ਤੋਂ ਬਾਅਦ ਤੁਹਾਡੇ ਕੰਮ ਦੀ ਦਿਸ਼ਾ ਤੁਹਾਡੇ ਕਲਪਨਾਵਾਦੀ ਗਿਆਨ ਦੁਆਰਾ ਨਿਰਦੇਸ਼ਿਤ ਤੇ ਨਿਯੰਤਰਿਤ ਹੁੰਦੀ ਹੈ, ਜਿਹੜਾ ਸਾਰਾ ਕੁਝ ਜਾਣਦਾ ਹੈ ਤੇ ਸਰਵ ਸ਼ਕਤੀਮਾਨ ਹੈ। ਤੁਹਾਡਾ ਨਿਰਣਾ ਸਹੀ ਹੋਵੇਗਾ, ਸਹੀ ਕੰਮ ਹੀ ਹੋਵੇਗਾ, ਕਿਉਂਕਿ ਸਹੀ ਕਰਨ ਲਈ ਤੁਹਾਡੇ ਤੇ ਅਵਚੇਤਨ ਦਾ ਦਬਾਅ ਹੈ। ਮੈਂ ਦਬਾਅ ਸ਼ਬਦ ਦਾ ਪ੍ਰਯੋਗ ਕਰਦਾ ਹਾਂ ਕਿਉਂਕਿ ਦਬਾਅ ਹੀ ਅਵਚੇਤਨ ਦਾ ਨਿਯਮ ਹੈ। ਮਾਰਗਦਰਸ਼ਨ ਦਾ ਰਹੱਸ। ਮਾਰਗਦਰਸ਼ਨ ਜਾਂ ਸਹੀ ਕਰਮ ਦਾ ਰਹੱਸ ਮਾਨਸਿਕ ਤੌਰ ਤੇ ਆਪਣੇ ਆਪ ਨੂੰ ਸਹੀ ਜਵਾਬ ਦੇ ਪ੍ਰਤੀ ਸਮਰਪਿਤ ਬਣਾਉਂਦਾ ਹੈ, ਜਦੋਂ ਤੱਕ ਕਿ ਤੁਹਾਨੂੰ ਆਪਣੇ ਅੰਦਰ ਇਸ ਦੀ ਪ੍ਰਤੀਕਿਰਿਆ ਨਾ ਮਿਲ ਜਾਵੇ। ਪ੍ਰਤੀਕਿਰਿਆ ਇੱਕ ਭਾਵਨਾ ਹੈ, ਇੱਕ ਆਂਤਰਿਕ ਅਹਿਸਾਸ ਹੈ, ਇੱਕ ਜ਼ੋਰਦਾਰ ਸੰਕੇਤ ਹੈ। ਇਸ ਦੇ ਰਾਹੀਂ ਤੁਸੀਂ ਜਾਣਦੇ ਹੋ ਕਿ ਤੁਹਾਨੂੰ ਜਵਾਬ ਮਿਲ ਗਿਆ ਹੈ। ਤੁਸੀਂ ਇਸ ਸ਼ਕਤੀ ਦਾ ਉਸ ਬਿੰਦੂ ਤੱਕ ਪ੍ਰਯੋਗ ਕਰ ਲਿਆ ਹੈ, ਹੁਣ ਇਹ ਤੁਹਾਡਾ ਪ੍ਰਯੋਗ ਕਰਨ ਲੱਗੀ ਹੈ। ਆਪਣੇ ਅੰਦਰਲੀ ਇਸ ਵਿਅਕਤੀਵਾਦੀ ਬੁੱਧੀਮੱਤਾ ਦੇ ਮਾਰਗਦਰਸ਼ਨ ਵਿੱਚ ਕੰਮ ਕਰਦੇ ਸਮੇਂ ਤੁਸੀਂ ਅਸਫਲ ਨਹੀਂ ਹੋ ਸਕਦੇ ਜਾਂ ਇੱਕ ਵੀ ਗਲਤ ਕਦਮ ਨਹੀਂ ਚੁੱਕ ਸਕਦੇ। ਤੁਸੀਂ ਪਾਓਗੇ ਕਿ ਤੁਹਾਡੇ ਸਾਰੇ ਕਾਰਜ ਖੁਸ਼ੀਆਂ ਨਾਲ ਭਰੇ ਹੋਣਗੇ ਅਤੇ ਤੁਹਾਨੂੰ ਰਾਸਤੇ ਭਰ ਸ਼ਾਂਤੀ ਮਿਲੇਗੀ।
ਯਾਦ ਰੱਖਣ ਲਾਇਕ ਵਿਚਾਰ। ਨੰਬਰ ਇੱਕ, ਯਾਦ ਰੱਖੋ, ਅਵਚੇਤਨ ਮਨ ਨੇ ਸਾਰੇ ਮਹਾਨ ਵਿਗਿਆਨਕਾਂ ਨੂੰ ਅਦਭੁਤ ਸਫਲਤਾਵਾਂ ਅਤੇ ਉਪਲਬਧੀਆਂ ਪ੍ਰਦਾਨ ਕੀਤੀਆਂ ਹਨ। ਨੰਬਰ ਦੋ, ਕਿਸੇ ਜਟਿਲ ਸਮੱਸਿਆ ਦੇ ਸਮਾਧਾਨ ਵੱਲ ਧਿਆਨ ਤੇ ਇਕਾਗਰਤਾ ਦੇ ਕੇ ਤੁਹਾਡਾ ਅਵਚੇਤਨ ਮਨ ਸਾਰੀ ਲੋੜੀਂਦੀ ਜਾਣਕਾਰੀ ਇਕੱਤਰ ਕਰਦਾ ਹੈ ਅਤੇ ਫਿਰ ਇਸ ਨੂੰ ਸੁਲਝਾ ਕੇ ਚੇਤਨ ਮਨ ਨੂੰ ਸੌਂਪ ਦਿੰਦਾ ਹੈ। ਨੰਬਰ ਤਿੰਨ, ਜੇਕਰ ਤੁਸੀਂ ਕਿਸੇ ਸਮੱਸਿਆ ਦਾ ਜਵਾਬ ਦੇ ਬਾਰੇ ਪਰੇਸ਼ਾਨ ਹੋ ਰਹੇ ਹੋ ਤਾਂ ਇਸ ਨੂੰ ਯਥਾਰਥਕ ਤਰੀਕਿਆਂ ਨਾਲ ਸੁਲਝਾਉਣ ਦੀ ਕੋਸ਼ਿਸ਼ ਕਰੋ। ਸ਼ੋਧ ਦੇ ਦੂਜਿਆਂ ਤੋਂ ਜਿੰਨੀ ਜਾਣਕਾਰੀ ਹਾਸਲ ਕਰ ਸਕਦੇ ਹੋ ਹਾਸਲ ਕਰੋ। ਜੇਕਰ ਕੋਈ ਜਵਾਬ ਨਹੀਂ ਮਿਲਦਾ ਤਾਂ ਸੌਣ ਤੋਂ ਪਹਿਲਾਂ ਇਸ ਨੂੰ ਅਵਚੇਤਨ ਮਨ ਦੇ ਹਵਾਲੇ ਕਰ ਦਿਓ, ਫਿਰ ਤੁਹਾਨੂੰ ਹਮੇਸ਼ਾ ਜਵਾਬ ਮਿਲੇਗਾ। ਇਹ ਕਦੇ ਅਸਫਲ ਨਹੀਂ ਹੁੰਦਾ ਹੈ। ਨੰਬਰ ਚਾਰ, ਤੁਹਾਨੂੰ ਹਮੇਸ਼ਾ ਰਾਤੋਂ ਰਾਤ ਜਵਾਬ ਨਹੀਂ ਮਿਲਦਾ। ਆਪਣੇ ਅਵਚੇਤਨ ਨਾਲ ਤਦੋਂ ਤੱਕ ਨਿਵੇਦਨ ਕਰਦੇ ਰਹੋ ਜਦ ਤੱਕ ਕਿ ਸੂਰਜ ਨਾ ਨਿਕਲ ਆਵੇ ਤੇ ਪਰਛਾਵੇਂ ਗਾਇਬ ਨਾ ਹੋ ਜਾਣ। ਨੰਬਰ ਪੰਜ, ਜਵਾਬ 'ਚ ਦੇਰੀ ਤੁਹਾਡੇ ਕਾਰਨ ਵੀ ਹੋ ਸਕਦੀ ਹੈ। ਜੇਕਰ ਤੁਸੀਂ ਇਹ ਸੋਚਣ ਲੱਗੇ ਕਿ ਇਸ ਵਿੱਚ ਬੜਾ ਸਮਾਂ ਲੱਗ ਜਾਵੇਗਾ ਜਾਂ ਬਹੁਤ ਵੱਡੀ ਸਮੱਸਿਆ ਹੈ, ਤੁਹਾਡੇ ਅਵਚੇਤਨ ਲਈ ਕੋਈ ਸਮੱਸਿਆ ਵੱਡੀ ਨਹੀਂ ਹੈ। ਇਹ ਹਰ ਸਮੱਸਿਆ ਦਾ ਜਵਾਬ ਜਾਣਦਾ ਹੈ। ਨੰਬਰ ਛੇ, ਯਕੀਨ ਮੰਨੋ ਕਿ ਜਵਾਬ ਤੁਹਾਡੇ ਕੋਲ ਹੁਣੇ ਹੈ। ਜਵਾਬ ਦੀ ਖੁਸ਼ੀ ਉਸੇ ਤਰ੍ਹਾਂ ਮਹਿਸੂਸ ਕਰੋ ਜਿਵੇਂ ਤੁਸੀਂ ਆਦਰਸ਼ ਜਵਾਬ ਮਿਲਣ ਤੇ ਕਰਦੇ ਹੋ। ਤੁਹਾਡਾ ਅਵਚੇਤਨ ਤੁਹਾਡੀ ਭਾਵਨਾਵਾਂ ਤੇ ਪ੍ਰਤੀਕਿਰਿਆ ਕਰੇਗਾ। ਨੰਬਰ ਸੱਤ, ਆਸਥਾ ਤੇ ਲਗਨ ਨਾਲ ਦੇਖੀ ਜਾਣ ਵਾਲੀ ਹਰ ਮਾਨਸਿਕ ਤਸਵੀਰ ਤੁਹਾਡੇ ਅਵਚੇਤਨ ਦੀ ਚਮਤਕਾਰੀ ਸ਼ਕਤੀਆਂ ਰਾਹੀਂ ਸਾਕਾਰ ਹੋਣਗੀਆਂ। ਇਸ ਤੇ ਭਰੋਸਾ ਕਰੋ, ਇਸ ਦੀ ਸ਼ਕਤੀ ਤੇ ਵਿਸ਼ਵਾਸ ਕਰੋ ਤੇ ਜਦੋਂ ਤੁਸੀਂ ਪ੍ਰਾਰਥਨਾ ਕਰੋਗੇ ਤਾਂ ਚਮਤਕਾਰ ਹੋਣਗੇ। ਨੰਬਰ ਅੱਠ, ਤੁਹਾਡਾ ਅਵਚੇਤਨ ਯਾਦਾਂ ਦਾ ਭੰਡਾਰ ਹੈ ਤੇ ਤੁਹਾਡੇ ਅਵਚੇਤਨ ਵਿੱਚ ਬਚਪਨ ਤੋਂ ਲੈ ਕੇ ਅੱਜ ਤੱਕ ਦੇ ਸਾਰੇ ਅਨੁਭਵ ਦਰਜ ਹੈ। ਨੰਬਰ ਨੌ, ਪ੍ਰਾਚੀਨ ਲਿਪੀਆਂ, ਮੰਦਰਾਂ, ਖੰਡਰਾਂ ਤੇ ਹੋਰ ਪ੍ਰਮਾਣਾਂ ਤੇ ਮਨਨ ਕਰਨ ਵਾਲੇ ਵਿਗਿਆਨਕ ਅਤੀਤ ਦੇ ਦ੍ਰਿਸ਼ਾਂ ਨੂੰ ਦੁਬਾਰਾ ਸਜੀਵ ਬਣਾਉਣ ਵਿੱਚ ਸਮਰੱਥ ਇਸ ਲਈ ਹੁੰਦੇ ਹਨ ਕਿਉਂਕਿ ਉਹਨਾਂ ਦਾ ਅਵਚੇਤਨ ਮਨ ਉਹਨਾਂ ਦੀ ਸਹਾਇਤਾ ਕਰਦਾ ਹੈ। ਨੰਬਰ ਦਸ, ਸਮਾਧਾਨ ਦੇ ਆਪਣੇ ਨਿਵੇਦਨ ਨੂੰ ਸੌਣ ਤੋਂ ਠੀਕ ਪਹਿਲਾਂ ਤੁਹਾਡੇ ਅਵਚੇਤਨ ਮਨ ਨੂੰ ਸੌਂਪੋ। ਇਸ ਤੇ ਭਰੋਸਾ ਕਰੋਗੇ ਤਾਂ ਤੁਹਾਨੂੰ ਜਵਾਬ ਅਵੱਸ਼ ਮਿਲੇਗਾ। ਇਹ ਸਾਰਾ ਕੁਝ ਜਾਣਦਾ ਹੈ ਤੇ ਸਾਰਾ ਕੁਝ ਦੇਖਦਾ ਹੈ। ਇਸ ਦੀਆਂ ਸ਼ਕਤੀਆਂ ਤੇ ਸ਼ੱਕ ਜਾਂ ਸਵਾਲ ਨਾ ਕਰੋ। ਨੰਬਰ ਗਿਆਰਾਂ, ਤੁਹਾਡਾ ਵਿਚਾਰ ਕਿਰਿਆ ਹੈ ਜਿਸ ਤੇ ਤੁਹਾਡਾ ਅਵਚੇਤਨ ਮਨ ਪ੍ਰਤੀਕਿਰਿਆ ਕਰਦਾ ਹੈ। ਜੇਕਰ ਤੁਹਾਡੇ ਵਿਚਾਰ ਸਿਆਣਪ ਭਰੇ ਹਨ ਤਾਂ ਤੁਹਾਡੇ ਕੰਮ ਤੇ ਨਿਰਣਾ ਵੀ ਸਿਆਣਪ ਭਰਿਆ ਹੋਵੇਗਾ। ਨੰਬਰ ਬਾਰਾਂ, ਮਾਰਗਦਰਸ਼ਨ ਹਮੇਸ਼ਾ ਭਾਵਨਾ, ਆਂਤਰਿਕ ਅਹਿਸਾਸ ਜਾਂ ਸਦੀਵੀ ਸੰਕੇਤ ਦੇ ਰੂਪ ਵਿੱਚ ਆਉਂਦਾ ਹੈ, ਜਿਸ ਨਾਲ ਤੁਸੀਂ ਜਾਣ ਜਾਂਦੇ ਹੋ ਕਿ ਤੁਹਾਨੂੰ ਪਤਾ ਚੱਲ ਗਿਆ ਹੈ। ਇਹ ਸਪਰਸ਼ ਦਾ ਇੱਕ ਆਂਤਰਿਕ ਅਹਿਸਾਸ ਹੈ। ਆਸਥਾ ਦੀ ਸਾਦਗੀ ਦੇ ਨਾਲ ਇਸ ਦਾ ਪਾਲਣ ਕਰੋ।
ਤੁਸੀਂ ਸੁਣ ਰਹੇ ਹੋ ਕਿਤਾਬ tuhade avchetan man di sjaki, ਲੇਖਕ ਡਾਕਟਰ Joseph Murphy. ਤੁਸੀਂ ਸੁਣ ਰਹੇ ਸੀ ਕਿਤਾਬ ਦਾ ਬਾਰ੍ਹਵਾਂ ਭਾਗ, ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।